ਕਹਿੰਦਾ, ਕਦੇ ਸੋਚ ਕੇ ਦੇਖੀਂ, ਤੂੰ ਉਹਨੂੰ ਗਵਾਇਆ ਏ ਜਿਹੜਾ ਕਦੇ ਰੱਬ ਨਾਲ ਵੀ ਤੇਰੀਆਂ ਗੱਲਾਂ ਕਰਦਾ ਹੁੰਦਾ ਸੀ। ਪਛਤਾਵਾ ਤਾਂ ਅਸੀਂ ਕਦੇ ਲੱਖਾਂ ਦੇ ਘਾਟੇ ਖਾ ਕੇ ਨਹੀਂ ਕੀਤਾ, ਤੂੰ ਤਾਂ ਫਿਰ ਵੀ ਦੁੱਕੀ ਦਾ ਬੰਦਾ ਸੀ। ਤੇਰਾ ਆਉਣਾ ਫੋਨ ਹਟ ਗਿਆ, ਉਸ ਤੋਂ ਬਾਅਦ ਤੇਰੇ ਪਿੰਡ ਕਦੇ ਫੇਰੀ ਨਹੀਂ ਪਈ। ਨਾਲ ਦੇ ਤੇਰਾ ਨਾਂ ਲੈ ਲੈ ਕੇ ਛੇੜਦੇ ਨੇ, ਉਹਨਾਂ ਨੂੰ ਕਿਵੇਂ ਦੱਸਾਂ ਹੁਣ ਤੂੰ ਮੇਰੀ ਨਹੀਂ ਰਹੀ। ਇਹ ਤਾਂ ਸ਼ਰੇਆਮ ਹੀ ਧੱਕਾ ਹੋਈ ਜਾਂਦਾ ਏ, ਹੋਇਆ ਰੇਪ ਤੇ ਥਾਣੇਦਾਰ ਐਕਸੀਡੈਂਟ ਬਣਾਈ ਜਾਂਦਾ ਏ। ਮੈਨੂੰ ਕੁੜੀਆਂ ਕਿਤੇ ਵੀ ਸੇਫ ਨਹੀਂ ਲੱਗਦੀਆਂ। ਚੰਗਾ ਕਰਨ ਵਾਲੇ ਨੂੰ ਪੁਲਿਸ ਫੜੀ ਜਾਂਦੀ ਤੇ ਮਾੜਾ ਕਰਨ ਵਾਲੇ ਨੂੰ ਬਰੀ ਕਰੀ ਜਾਂਦੀ ਆ। ਰੇਪ ਦੇ ਕੇਸ 'ਚ ਸਜ਼ਾ ਮੌਤ ਦੀ ਹੋਵੇ, ਉੱਥੇ ਕਦੇ ਇਨਸਾਫ ਨਹੀਂ ਮਿਲਦਾ ਜਿੱਥੇ ਕੁੱਤੀ ਚੋਰਾਂ ਨਾਲ ਰਲੀ ਹੋਵੇ। ਬਚਪਨ ਦੀ ਜੇ ਗੱਲ ਕਰੀਏ, ਨਾ ਕੋਈ ਫਿਕਰ ਨਾ ਟੈਨਸ਼ਨ ਹੁੰਦੀ ਸੀ। ਪਿਓ ਦੀਆਂ ਗਾਲਾਂ, ਮਾਂ ਦੀ ਗੋਦੀ ਜੰਨਤ ਹੁੰਦੀ ਸੀ। ਯਾਰਾਂ ਦੇ ਨਾਲ ਟਾਈਮ ਟਪਾਉਣਾ ਬੜਾ ਚੰਗਾ ਲੱਗਦਾ ਸੀ। ਜਦੋਂ ਕੱਪੜੇ ਪਾ ਕੇ ਨਵੇਂ ਬਾਹਰ ਜਾਣਾ, ਇੱਕ ਕਮਲੀ ਨੇ ਕਹਿਣਾ, ਅੱਜ ਬੜੇ ਫੱਬਦੇ ਹੋ ਜੀ।
ਓਏ ਹੋਏ।
ਜ਼ਿੰਦਗੀ ਨਹੀਂ ਰੋਲਦੀ ਕਿਸੇ ਨੂੰ, ਰੋਲਦੇ ਉਹ ਲੋਕ ਨੇ ਜਿਨ੍ਹਾਂ ਨੂੰ ਆਪਾਂ ਜ਼ਿੰਦਗੀ ਸਮਝ ਲੈਂਦੇ ਹਾਂ। ਕਦੇ ਵੀ ਨਾ ਕਿਸੇ ਦਾ ਸਾਥ ਨਾ ਮੰਗੋ। ਅੱਜ ਕੱਲ੍ਹ ਛੱਡਣ ਵਾਲਾ ਇਹ ਨਹੀਂ ਵੇਂਹਦਾ ਕਿ ਅਗਲੇ ਦੇ ਦਿਲ 'ਚ ਕੀ ਹੈ, ਸਿਰਫ ਉਹਨੂੰ ਤਾਂ ਪੈਸਾ ਵਿਖਦਾ ਹੈ। ਮਰਦਾਂ ਨਾਲ ਬਾਈ ਮੱਥਾ ਕਿੱਥੋਂ ਲਾ ਲੈਣਗੇ, ਜਿਹੜੇ ਫੋਨ ਤੇ ਮਸ਼ੂਕ ਨੂੰ ਪਾਰੀਆਂ ਕਰਦੇ ਆ।